हमारे पास इस वक्त डेमोक्रेसी नहीं है।
Shri Gurmeet Singh Shri Gurmeet Singh Meet ji, Shri Gurmeet Singh Meet ji, Shri Gurmeet Singh Meet, Shri Gurmeet Singh, Shri Gurmeet Singh Meet.
ये बात भी आपको
ਧੰਨਵਾਦ ਸਭਾਪਤੀ ਜੀ, ਤੁਸੀਂ ਮੈਨੂੰ ਆਪਣੀ ਗੱਲ ਜਿਹੜਾ ਰੱਖਣ ਦਾ ਮੌਕਾ ਦਿੱਤਾ। ਸਭਾਪਤੀ ਜੀ, ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਖੇਤੀ ਦੇ ਵਿੱਚ ਅਸੀਂ ਸਾਰੇ ਜਾਣਦੇ ਆ ਕਿ ਜਿਹੜਾ ਸੈਚੂਰੇਸ਼ਨ ਪੁਆਇੰਟ ਹੈ ਪੰਜਾਬ ਦੇ ਵਿੱਚ ਉਹ ਆ ਚੁੱਕਿਆ ਤੇ ਇਹਦੇ ਨਾਲ ਜਿਹੜੇ ਕਿਸਾਨ ਨੇ ਬਹੁਤੇ ਜਿਹੜੇ ਸਹਾਇਕ ਧੰਦੇ ਆ ਉਹਨਾਂ ਦੇ ਉੱਤੇ ਜਿਹੜੇ ਆ ਡਿਪੈਂਡੈਂਟ ਨੇ, ਤੇ ਉਹਨਾਂ ਦੇ ਵਿੱਚ ਸਭਾਪਤੀ ਜਿਹੜਾ ਸਭ ਤੋਂ ਵੱਡਾ ਉਹ ਡੈਰੀ ਹੈ ਜਿਹਦੇ ਤੇ ਪੰਜਾਬ ਦੇ ਕਿਸਾਨ ਡਿਪੈਂਡੈਂਟ ਹੈ। ਤੇ ਸਭਾਪਤੀ ਜੀ, ਸਭ ਤੋਂ ਵੱਡਾ ਜਿਹੜਾ ਨੁਕਸਾਨ ਕਿਸਾਨਾਂ ਨੂੰ ਡੈਰੀ ਦੇ ਵਿੱਚ ਹੋ ਰਿਹਾ ਹੈ, ਕਿਸਾਨਾਂ ਨੂੰ ਵੀ ਤੇ ਦੇਸ਼ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਵੀ, ਉਹ ਹੋ ਰਿਹਾ ਹੈ ਕਿ ਜਿਹੜਾ ਅਡਲਟਰੇਸ਼ਨ ਦਾ, ਕਿਉਂਕਿ ਅੱਜ ਪੂਰੇ ਦੇਸ਼ ਦੇ ਵਿੱਚ ਅੱਜ ਦੇ ਅਖਬਾਰ 'ਚ ਹੀ ਟਾਈਮਜ਼ ਆਫ ਇੰਡੀਆ 'ਚ ਨਿਊਜ਼ ਲੱਗੀ ਹੋਈ ਹੈ ਕਿ ਮਹਾਰਾਸ਼ਟਰ ਦੇ ਵਿੱਚ 25 ਲੱਖ ਰੁਪਏ ਦੇ ਜਿਹੜਾ ਤਕਰੀਬਨ ਰਕਮ ਦਾ ਜਿਹੜਾ ਅਡਲਟਰੇਟਡ ਜਿਹੜੇ ਪ੍ਰੋਡਕਟ ਹੈ ਉਹ ਸੀਜ਼ ਹੈ ਜਿਹੜੇ ਉਹ ਕੀਤੇ ਗਏ। ਇਹ ਇਕੱਲੇ ਸਰ ਮਹਾਰਾਸ਼ਟਰ ਦੀ ਗੱਲ ਨਹੀਂ, ਪੂਰੇ ਦੇਸ਼ ਦੇ ਵਿੱਚ ਅੱਜ ਜਗ੍ਹਾ ਜਗ੍ਹਾ ਤੇ ਜਿਹੜੇ ਇਦਾਂ ਦੇ ਜਿਹੜੇ ਨਕਲੀ ਜਿਹੜਾ ਦੁੱਧ ਹੈ, ਪਨੀਰ ਹੈ, ਖੋਆ ਗਾ, ਉਹ ਜਿਹੜਾ ਸੀਜ਼ ਕੀਤਾ ਜਾਂਦਾ, ਜਿਹਦੇ ਕਰਕੇ ਲੱਖਾਂ ਜਿਹੜੇ ਕਰੋੜਾਂ ਲੋਕ ਹੈ ਉਹਨਾਂ ਦੀਆਂ ਜਾਨਾਂ ਨੂੰ ਜਿਹੜਾ ਨੁਕਸਾਨ ਹੈ ਉਹ ਪਹੁੰਚਦਾ। ਹਾਲਾਂਕਿ ਜਿਹੜਾ ਨੈਸ਼ਨਲ ਹੈਲਥ ਪਾਲਿਸੀ ਦੇ ਵਿੱਚ ਕਿਹਾ ਗਿਆ ਸੀ ਕਿ ਜਿਹੜਾ ਤੁਸੀਂ ਆਪਣਾ ਹੈਲਥ ਬਜਟ ਹੈ ਉਹਨੂੰ 2.5% ਕਰੋ GDP ਦਾ, ਅਸੀਂ ਉਹ ਵੀ ਨਹੀਂ ਕੀਤਾ, ਅਸੀਂ 0.5% ਕੀਤਾ। ਪਰ ਇਹਦੇ ਨਾਲ ਨਾਲ ਜੇ ਅਸੀਂ ਹੈਲਥ ਬਜਟ ਨਹੀਂ ਵਧਾ ਸਕਦੇ ਤਾਂ ਮੈਨੂੰ ਲੱਗਦਾ ਕਿ ਕਿਸਾਨਾਂ ਦੀ ਆਮਦਨ ਵਧਾਉਣ ਦੇ ਲਈ ਵੀ ਤੇ ਜਿਹੜਾ ਐਦਾਂ ਦੇ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਂਦੇ ਆ ਉਹਨਾਂ ਤੇ ਸਖਤੀ ਕਰਨ ਦੀ ਜ਼ਰੂਰਤ ਹੈ, ਕਿਉਂਕਿ ਅੱਜ ਕਈ ਜਗ੍ਹਾ ਤੇ ਜਿੱਥੇ ਰੇਡ ਹੁੰਦੀ ਆ, ਮਹਾਰਾਸ਼ਟਰ ਦੇ ਵਿੱਚ ਵੀ ਜਿੱਥੇ ਹੋਈ ਹੈ, ਉੱਥੇ ਸਰ ਕੀ ਹੋਊਗਾ, ਸਮਾਨ ਸੀਜ਼ ਕਰ ਲਿਆ ਜਾਂਦਾ, ਉਦੋਂ ਬਾਅਦ ਜੁਰਮਾਨਾ ਕਿੰਨਾ ਲੱਗਦਾ ਜੀ, 20,000, 25,000, ਤੇ ਮਹੀਨੇ 2 ਮਹੀਨੇ ਬਾਅਦ ਫਿਰ ਜਿਹੜਾ ਉਹ ਬੰਦਾ ਹੁੰਦਾ ਉਹ ਫਿਰ ਉਸੇ ਤਰ੍ਹਾਂ ਜਿਹੜਾ ਮਾਰਕੀਟ ਦੇ ਵਿੱਚ ਨਕਲੀ ਦੁੱਧ, ਨਕਲੀ ਖੋਆ ਜਿਹੜਾ ਵੇਚਣਾ ਜਿਹੜਾ ਸ਼ੁਰੂ ਕਰ ਦਿੰਦਾ। ਸਰ, ਇਹਦੇ ਮੈਨੂੰ ਲੱਗਦਾ ਕਿ ਸਖਤ ਕਾਨੂੰਨ ਜਿਹੜਾ ਬਣਾਉਣ ਦੀ ਜ਼ਰੂਰਤ ਹੈ ਕਿ ਜਿਹਦੇ 'ਚ ਘੱਟੋ ਘੱਟ ਲਾਈਫ ਇੰਪ੍ਰਿਜ਼ਨਮੈਂਟ ਜਿਹੜੀ ਹੈ ਉਹ ਹੋਵੇ। ਤੇ ਇਸ ਤੋਂ ਇਲਾਵਾ ਸਰ, ਜੇ ਮੈਂ ਪਹਿਲਾਂ ਕਿਹਾ ਕਿ ਜਿਹੜੇ ਲੋਕ ਨੇ ਕਿਸਾਨੀ ਤੋਂ ਬਿਨਾਂ ਪੰਜਾਬ 'ਚ ਡੈਰੀ ਜਿਹੜਾ ਇਹਦੇ ਤੇ ਸਹਾਇਕ ਧੰਦੇ ਜਿਹੜਾ ਡਿਪੈਂਡੈਂਟ ਹੈ, 2 ਮਿੰਟ ਸਰ, ਇਹਦੇ ਲਈ ਮੈਨੂੰ ਲੱਗਦਾ ਕਿ ਸਰ ਸਰਕਾਰ ਨੂੰ ਉਹਨਾਂ ਕਿਸਾਨਾਂ ਲਈ ਮਦਦ ਕਰਨ ਦੀ ਜ਼ਰੂਰਤ ਹੈ, ਕਿਉਂਕਿ ਪਿੱਛੇ ਜੇ ਜਦੋਂ ਇੱਕ ਬਿਮਾਰੀ ਚੱਲੀ ਤੇ ਉਹਦੇ ਕਰਕੇ 18,000 ਜਿਹੜੇ ਪਸ਼ੂ ਹੈ ਉਹਨਾਂ ਦੀ ਜਿਹੜੀ ਮੌਤ ਹੈ ਉਹ ਹੋ ਗਈ। ਤੇ ਇਹਦੇ ਲਈ ਮੈਨੂੰ ਲੱਗਦਾ ਕਿ ਸਰ ਪੂਰੇ ਦੇਸ਼ ਦੇ ਅੰਦਰ ਸਰਕਾਰ ਨੂੰ ਕੋਈ ਇਦਾਂ ਦੀ ਸਕੀਮ ਲੈ ਕੇ ਆਉਣੀ ਚਾਹੀਦੀ ਹੈ ਕਿ ਸਾਰੇ ਜਿਹੜੇ ਪਸ਼ੂ ਹੈ ਉਹਨਾਂ ਜਿਹੜੀ ਇੰਸ਼ੋਰੈਂਸ ਹੈ ਉਹ ਕੀਤੀ ਜਾਵੇ। ਦੂਜਾ ਸਰ, ਕਿਉਂਕਿ ਦੁੱਧ ਲਿਆ ਜਾਂਦਾ ਆਮ ਜਿਹੜੇ ਛੋਟੇ ਜਿਹੜੇ ਪਸ਼ੂ ਮਾਲਕ ਹੈ, ਇੱਕ ਮਿੰਟ ਜੀ ਸਰ, ਪਸ਼ੂ ਮਾਲਕ ਹੈ ਉਹਨਾਂ ਤੋਂ, ਤੇ ਜਿਹੜੀਆਂ ਵੱਡੀਆਂ ਕੰਪਨੀਆਂ ਹੈ ਉਹ ਉਹਨਾਂ ਦੀ ਪ੍ਰੋਸੈਸਿੰਗ ਕਰਕੇ ਉਹੀ ਦੁੱਧ ਦੁੱਗਣੇ ਰੇਟਾਂ ਤੇ ਉਹੀ ਜਿਹੜੇ ਪ੍ਰੋਡਕਟ ਹੈ, ਘਿਓ ਜਿਹੜਾ ਬਟਰ ਹੈ, ਉਹ ਵੇਚਿਆ ਜਾਂਦਾ ਹੈ।
Kindly put your demand.
ਕਿਸਾਨ ਦੀ ਜਿਹੜਾ ਦੁੱਧ ਦਾ ਜਿਹੜਾ ਪਸ਼ੂ ਮਾਲਕ ਹੈ, ਉਹਦੀ ਮਜਬੂਰੀ ਇਹ ਹੈ ਕਿਉਂਕਿ ਉਹਦੇ ਕੋਲੇ ਉਹਨੂੰ ਸੇਮ ਡੇ ਜਿਹੜਾ ਦੁੱਧ ਨੂੰ ਜਿਹੜਾ ਉਹ ਵੇਚਣਾ ਪੈਂਦਾ। ਸਰ, ਕੋਈ ਐਦਾਂ ਦੇ ਜਿਹੜਾ ਸੂਬੇ ਪੱਧਰ ਤੇ ਕੋਈ ਐਦਾਂ ਦੀਆਂ ਪ੍ਰੋਸੈਸਿੰਗ ਯੂਨਿਟ ਜਿੱਥੋਂ ਕਿਸਾਨ ਦੁੱਧ ਨੂੰ ਸਟੋਰ ਵੀ ਕਰ ਸਕੇ, ਉਹਦੀ ਪ੍ਰੋਸੈਸਿੰਗ ਵੀ ਕਰ ਸਕੇ ਤੇ ਸਿੱਧਾ ਜਿਹੜਾ ਕਿਸਾਨ ਜਿਹੜਾ ਦੁੱਧ The Business ਕਰਦਾ, ਉਹਦਾ ਜਿਹੜਾ ਰਾਬਤਾ ਸਿੱਧਾ ਮਾਰਕੀਟ ਨਾਲ ਜਿਹੜਾ ਜੁੜ ਸਕੇ ਤਾਂ ਕਿ ਇਸ ਧੰਦੇ ਨੂੰ ਲਾਹੇਵੰਦ ਜਿਹੜਾ ਉਹ ਬਣਾਇਆ ਜਾ ਸਕੇ।
Thank you. Thank you, Gurmeet Singh ji. Thank you. Thank you. Thank you. Thank you.
ਇੱਕ minute sir, sir last minute, ਮੈਂ conclude, last minute
Shri Balashowry Ballabh, Shri Balashowry Ballabh Nani ji.
sir, last minute, last point sir, ਬੜਾ ਜ਼ਰੂਰੀ ਹੈ
I have my own limitations because there are 20 member of parliament who has to speak on this particular budget, and I have my own limitations.
sir, ਬਹੁਤ ਜ਼ਰੂਰੀ ਹੈ, ਸਿਰਫ last point.
That's why I'm 3 minutes, please. Balashowry ji.
Thank you, sir.
Thank you. अपनी अच्छा एक line का just wait, just wait, just you conclude in one line, please.
Sir, thank you for giving me this opportunity.
Sir, last ਤੇ ਮੈਂ ਸਿਰਫ ਇਹ ਕਹੂੰਗਾ ਕਿਉਂਕਿ ਦੁੱਧ ਸਾਡੇ ਲਈ ਇੰਨਾ ਜ਼ਰੂਰੀ ਹੈ ਕਿਉਂਕਿ ਸਾਡੇ ਜਿਹੜੇ ਦੇਸ਼ ਦੇ ਲੋਕ ਨੇ ਉਹ ਸਾਰੇ ਮੀਟ ਨਹੀਂ ਖਾਂਦੇ, ਉਹ ਸਾਰੇ ਆਂਡੇ ਨਹੀਂ ਖਾਂਦੇ। ਜੇ ਮੈਂ ਆਸਟ੍ਰੇਲੀਆ ਨਾਲ ਕੰਪੈਰੀਜ਼ਨ ਕਰਾਂ ਤਾਂ ਆਸਟ੍ਰੇਲੀਆ ਜਿਹੜਾ ਦੁੱਧ ਤੋਂ ਜਿਹੜੀ ਪਰ ਕੈਪੀਟਾ ਜਿਹੜਾ ਉਹਨਾਂ ਦਾ ਉਹ 10.1 ਹੈ, 20.3 ਤੇ ਸਾਡਾ 10.1 ਤੇ meat ਤੇ ਅਸੀਂ ਦੂਜਿਆਂ ਤੋਂ ਕਿਤੇ ਪਿੱਛੇ ਆ।
Shri Balashowry ji,
ਸਰ, ਮੈਨੂੰ ਲੱਗਦਾ ਕਿਉਂਕਿ ਇਸੇ ਕਰਕੇ ਜੇ
Balashowry ji.
Sir, thank you for giving me this opportunity to speak on demand for grant to the Department of Fisheries, Animal Husbandry and
Subscribe to One India channel and never miss an update.